ਜਦੋਂ ਕੰਮ ਕਰੀਦਾ ਫਿਰ ਕੋਈ ਗਰਮੀ ਨਹੀਂ ਲੱਗਦੀ ਹੁੰਦੀ। ਇਹ ਉਹ ਕਾਂਗਰਸ ਹੈ ਜਿਹਦੇ ਵਾਸਤੇ ਪ੍ਰਧਾਨ ਮੰਤਰੀ ਨੇ ਕਿਹਾ ਸੀ, ਮੈਂ ਕਾਂਗਰਸ ਮੁਕਤ ਭਾਰਤ ਬਣਾਉਂਗਾ। ਇਹ ਉਹ ਕਾਂਗਰਸ ਹੈ ਔਰ ਹੁਣ ਕਾਂਗਰਸ ਦੇ ਮੂਹਰੇ ਗੱਲ ਨਹੀਂ ਕਰ ਸਕਦਾ ਪ੍ਰਧਾਨ ਮੰਤਰੀ।
ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਦਾ ਦੇਖਣਾ ਚਾਹੁੰਦੇ ਹੋ?
ਹਾਂ, ਮੇਰੀ ਇਹ ਖੁਆਇਸ਼ ਹੈ, ਮੇਰੀ ਇਹ ਖੁਆਇਸ਼ ਹੈ, ਮੇਰੀ ਖੁਆਇਸ਼ ਹੈ ਕਿ ਐਸਾ ਲਿਆਕਤ ਵਾਲਾ ਬੰਦਾ, ਐਸਾ ਸਮਝਦਾਰ ਬੰਦਾ, ਐਸਾ ਪੜ੍ਹਿਆ ਲਿਖਿਆ ਬੰਦਾ ਜਿਹੜਾ ਜਿਹੜਾ ਹਰ ਮੁੱਦੇ ਤੇ ਡਿਬੇਟ ਕਰ ਸਕਦਾ।
ਕਾਂਗਰਸ ਵੱਲੋਂ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਗਿਆ ਹੈ। ਸੈਬੀ ਦੀ ਚੇਅਰਮੈਨ ਤੇ ਕਾਰਵਾਈ ਦੀ ਗੱਲ ਆਖੀ ਗਈ ਆ। ਤਾਂ Muhammad Sadiq ਇਸ ਵੇਲੇ ਪ੍ਰੋਟੈਸਟ ਦਾ ਹਿੱਸਾ ਨੇ, ਗੱਲਬਾਤ ਕਰਦੇ ਆ ਕਿਹੜੇ ਪਹਿਲੂਆਂ ਤੇ ਚਰਚਾ ਹੋਈ ਹੈ ਤੇ ਕਾਂਗਰਸ ਦਾ ਇਸ ਵੇਲੇ ਇਸ ਪੂਰੇ ਘਟਨਾਕ੍ਰਮ ਤੇ ਸਟੈਂਡ ਕੀ ਆ। Muhammad Sadiq ਸਾਬਕਾ ਸਾਂਸਦ ਨੇ, ਗੱਲਬਾਤ ਕਰਦੇ ਆ। ਤਾਂ Muhammad Sadiq Sadiq ਸਾਹਿਬ, ਕਿਵੇਂ ਦੇਖਦੇ ਹੋ ਪੂਰੇ ਘਟਨਾਕ੍ਰਮ ਨੂੰ? ਕਾਂਗਰਸ ਜਿਹੜੀ ਆ ਵੱਡੇ ਪੱਧਰ ਤੇ ਈਡੀ ਦੀ ਜਾਂਚ ਦੀ ਮੰਗ ਆਖੀ ਜਾ ਰਹੀ ਹੈ, ਸੈਬੀ ਦੇ ਚੇਅਰਮੈਨ ਤੇ ਬਹੁਤ ਵੱਡਾ ਸਵਾਲ ਖੜਾ ਕੀਤਾ ਜਾ ਰਿਹਾ।
ਇਹ ਉਹ ਕਾਂਗਰਸ ਹੈ ਜਿਹਦੇ ਵਾਸਤੇ ਪ੍ਰਧਾਨ ਮੰਤਰੀ ਨੇ ਕਿਹਾ ਸੀ, ਮੈਂ ਕਾਂਗਰਸ ਮੁਕਤ ਭਾਰਤ ਬਣਾਉਂਗਾ। ਇਹ ਉਹ ਕਾਂਗਰਸ ਹੈ ਔਰ ਹੁਣ ਕਾਂਗਰਸ ਦੇ ਮੂਹਰੇ ਗੱਲ ਨਹੀਂ ਕਰ ਸਕਦਾ ਪ੍ਰਧਾਨ ਮੰਤਰੀ। ਕਾਂਗਰਸ ਜਦੋਂ ਪਾਰਲੀਮੈਂਟ 'ਚ ਜਾਂਦੀ ਹੈ, ਪਾਰਲੀਮੈਂਟ ਦਾ ਲੀਡਰ ਜਦੋਂ ਕਾਂਗਰਸ ਉੱਥੇ ਜਦੋਂ ਖੜਦਾ ਤੇ ਪ੍ਰਧਾਨ ਮੰਤਰੀ ਜਾਂ ਤਾਂ ਤੁਰ ਜਾਂਦੇ ਨੇ, ਹਾਂਜੀ, ਜਾਂ ਫਿਰ ਉਹਨਾਂ ਨੂੰ ਬਾਹਰੋਂ ਪਤਾ ਲੱਗ ਜਾਂਦਾ ਵੀ ਅੱਜ ਰਾਹੁਲ ਜੀ ਅੰਦਰ ਆਏ ਹੋਏ ਨੇ, ਆਪੋਜੀਸ਼ਨ ਨੇਤਾ, ਫਿਰ ਉਹ ਅੰਦਰ ਹੀ ਨਹੀਂ ਵੜਦੇ, ਬਾਹਰ ਹੀ ਰਹਿੰਦੇ ਨੇ। ਹੁਣ ਜਦੋਂ ਤਿੰਨ ਬਿੱਲ, ਐਸਾ ਬਿੱਲ ਜਿਹੜੇ ਜੇ ਆਪੋਜੀਸ਼ਨ ਦੇ ਨੇਤਾ ਸਾਡੇ ਨਾਮ ਬੋਲਦੇ ਤਾਂ ਤਿੰਨੇ ਬਿੱਲ, ਹਾਂਜੀ, ਇਹਨਾਂ ਨੇ ਪਾਸ ਕਰਾ ਲੈਣੇ ਸੀ, ਕਿਉਂਕਿ ਪਹਿਲਾਂ ਤੋਂ ਹੀ ਇਹ ਕਦੇ ਜਦੋਂ ਇਹਨਾਂ ਨੇ ਨੋਟਬੰਦੀ ਕੀਤੀ, ਕੋਈ ਕਿਸੇ ਦੀ ਰਾਏ ਲਈ ਹੈ? ਹਾਂਜੀ, ਜਦੋਂ ਇਹਨਾਂ ਨੇ ਕਿਸਾਨਾਂ ਦੇ ਤੇ ਤਿੰਨ ਕਾਨੂੰਨ ਮੜੇ, ਉਦੋਂ ਕਿਸੇ ਰਾਏ ਲਈ ਹੈ? ਪਰ ਪਤਾ ਕੀ ਗੱਲ ਹੈ, ਉਹ ਆਪਣੇ ਆਪ ਨੂੰ ਇਹ ਸਮਝਦੇ ਨੇ ਵੀ ਜੋ ਕੁਝ ਮੈਂ ਕਹਿ ਦਿੱਤਾ ਉਹ ਇਲਾਹੀ ਹੁਕਮ ਹੈ, ਮੰਨੋ। ਹਾਂਜੀ, ਔਰ ਉਹਦੀ ਪਾਰਟੀ ਮੰਨਦੀ ਹੈ, ਕਿਉਂਕਿ ਹਰ ਸਾਰੇ ਬੰਦੇ ਜਿੰਨੇ ਵੀ ਹੈਗੇ ਨੇ ਇਸ ਗੱਲੋਂ ਡਰਦੇ ਨੇ ਵੀ ਸਾਨੂੰ ਗਾਹਾਂ ਨੂੰ ਟਿਕਟ ਮਿਲੂਗੀ ਕਿ ਨਹੀਂ ਮਿਲੂਗੀ। ਤਾਂ ਇਹਨਾਂ ਗੱਲਾਂ ਨੂੰ ਦੇਖ ਕੇ ਕੁਝ ਲੋਕ, ਲਾਲਚੀ ਜਿਹੜੇ ਲੋਕ ਨੇ, ਉਹ ਇਹਨਾਂ ਦੀਆਂ ਗੱਲਾਂ ਦਾ ਸਾਹਮਣਾ ਨਹੀਂ, ਪਰ ਅੱਜ ਰਾਹੁਲ ਗਾਂਧੀ ਜੀ ਸਾਹਮਣਾ ਕਰ ਰਹੇ ਨੇ, ਬਲਕਿ ਰਾਹੁਲ ਗਾਂਧੀ ਜੀ ਸਾਹਮਣਾ ਨਹੀਂ ਕਰ ਰਹੇ, ਰਾਹੁਲ ਗਾਂਧੀ ਜੀ ਦਾ ਸਾਹਮਣਾ ਇਹਨਾਂ ਤੋਂ ਬਰਦਾਸ਼ਤ ਇਹ ਕਰ ਹੀ ਨਹੀਂ ਸਕਦੇ ਰਾਹੁਲ ਗਾਂਧੀ ਦਾ ਸਾਹਮਣਾ।
ਤੁਸੀਂ ਟਿਕਟ ਦਾ ਜ਼ਿਕਰ ਕਰਿਆ ਸਦੀਕ ਸਾਹਿਬ, ਸਤਾਈ ਦੋ ਹਜ਼ਾਰ ਸਤਾਈ ਚ ਆ ਰਹੇ ਹੋ ਫਿਰ ਵਿਧਾਨ ਸਭਾ ਇਲੈਕਸ਼ਨ?
ਨਹੀਂ ਨਹੀਂ, ਇਹ ਮੇਰੇ ਇਹ ਜਿਹੜੀ ਗੱਲ ਹੈ ਨਾ, ਇਹ ਮੇਰਾ ਹਾਈ ਕਮਾਂਡ ਜਾਣਦਾ। ਇਹਦੇ ਵਾਸਤੇ ਮੈਂ ਮੈਂ ਤਾਂ ਪਾਰਟੀ ਵਰਕਰ ਹਾਂ, ਮੈਂ ਪਹਿਲਾਂ ਵੀ ਸੀਗਾ, ਹੁਣ ਵੀ ਹੈਗਾ।
ਡਟ ਕੇ ਕਰ ਰਹੇ ਹੋ?
ਕਮਾਲ ਦੀ ਗੱਲ ਹੈ, ਘਰੋਂ ਇੱਥੇ ਆ ਜਾਣਾ ਇਹੀ ਬਹੁਤ ਹੈ।
ਇੰਨੀ ਗਰਮੀ ਦੇ ਵਿੱਚ?
ਨਹੀਂ ਨਹੀਂ, ਗਰਮੀ ਗਰਮੀ ਜਦੋਂ ਕੰਮ ਕਰੀਦਾ ਫਿਰ ਕੋਈ ਗਰਮੀ ਨਹੀਂ ਲੱਗਦੀ ਹੁੰਦੀ। ਹਾਂਜੀ, ਗੱਲ ਸਿਰਫ ਇਹ ਹੈ ਵੀ ਦਿਲ ਦੇ ਵਿੱਚ ਜੋਸ਼ ਹੈ, ਦਿਲ ਦੇ ਵਿੱਚ ਅਰਮਾਨ ਨੇ ਵੀ ਮੁਲਕ ਸਹੀ ਹੱਥਾਂ 'ਚ ਆਵੇ, ਮੁਲਕ ਸਹੀ ਦਿਸ਼ਾ ਵੱਲ ਚੱਲੇ, ਮੁਲਕ ਦੇ ਗਰੀਬਾਂ ਦਾ।
ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਦਾ ਦੇਖਣਾ ਚਾਹੁੰਦੇ ਹੋ?
ਹਾਂ, ਮੇਰੀ ਇਹ ਖੁਆਇਸ਼ ਹੈ, ਮੇਰੀ ਇਹ ਖੁਆਇਸ਼ ਹੈ, ਮੇਰੀ ਖੁਆਇਸ਼ ਹੈ ਕਿ ਐਸਾ ਲਿਆਕਤ ਵਾਲਾ ਬੰਦਾ, ਐਸਾ ਸਮਝਦਾਰ ਬੰਦਾ, ਐਸਾ ਪੜ੍ਹਿਆ ਲਿਖਿਆ ਬੰਦਾ ਜਿਹੜਾ ਜਿਹੜਾ ਹਰ ਮੁੱਦੇ ਤੇ ਡਿਬੇਟ ਕਰ ਸਕਦਾ।
Muhammad Sadiq ਮੌਜੂਦ ਨੇ, ਕਹਿੰਦੇ ਜਦੋਂ ਕੰਮ ਕਰਦੇ ਹੁੰਦੇ ਆ ਉਦੋਂ ਗਰਮੀ ਨਹੀਂ ਲੱਗਦੀ। Muhammad Sadiq ਦਾ ਸੁਪਨਾ ਕੀ ਹੈ, ਅਖਬਾਰ ਪੜ੍ਹਨ ਤੋਂ ਬਾਅਦ ਉਹਨਾਂ ਨੂੰ ਸਵਾਦ ਕਿਉਂ ਆਉਂਦਾ? Muhammad Sadiq ਆਪਣੇ ਲਹਿਜੇ 'ਚ ਗੱਲਬਾਤ ਕਰਦੇ ਨੇ, ਫਿਰ ਇਸ ਵੇਲੇ ਕਾਂਗਰਸ ਦੇ ਸਮਰਥਨ 'ਚ ਡਟੇ ਹੋਏ ਨੇ। ਕੈਮਰਾ ਪਰਸਨ ਰੌਸ਼ਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।